ਸ਼ਹਿਰ ਦੇ ਵਿੱਚ ਪਾਣੀ ਕਬੀ ਨੂੰ ਲੈ ਕੇ ਜਾਇਜਾ ਲਾਣ ਪਹੁੰਚੇ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਛਾਤਰੀ ਪਾਖੜਾ ਨਹਿਰ ਪਾਖੜਾ ਨਹਿਰ ਤੋਂ ਵਾਟਰ ਵਕਸ ਪਾਣੀ ਭੇਜਣ ਲਈ ਬਣਾਏ ਗਏ ਜੋ ਬੱਚੇ ਦੀ ਵੀ ਕੀਤੀ ਛਾਤਰੀ ਨੇ ਪਰਸ਼ਨਾ ਦੇ ਨਾਲ ਜਾਂਚ ਜੋ ਬੱਚੇ ਦੇ ਵਿੱਚ ਖੜੇ ਪਾਣੀ ਦੇ ਵਿੱਚ ਮਿਲੇ ਬਹੁਤ ਵੱਡੀ ਗੰਦਗੀ ਨਗਰ ਕੌਂਸਲ ਪ੍ਰਧਾਨ ਨਰਿੰਦਰ ਛਾਤਰੀ ਨੇ ਸੀਵਰੇਜ ਬੋਰਡ ਦੇ ਜੀ ਅਤੇ ਐਸਜੀਓ ਤੇ ਲਗਾਏ ਠੀਕ ਤਰੀਕੇ ਨਾਲ ਕੰਮ ਨਾ ਕਰਨ ਦੇ આરોਪ ਵਾਟਰ ਸਪਲਾਈ ਵਿਭਾਗ ਦੇ ਜੀ ਨੇ ਆਪਣੇ ਲੱਗੇ આરોਪਾਂ ਤੇ ਨਕਾਰਿਆ ਇਸ ਮੌਕੇ ਤੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਪ੍ਰਧਾਨ ਨਰਿੰਦਰ ਛਾਤਰੀ ਨੇ ਦੱਸਿਆ ਅੱਜ ਮੈਂ ਧੰਨਵਾਦ ਕਰਦਾ ਹਾਂ ਤੁਹਾਡੇ ਸਾਰੇ ਪੱਤਰਕਾਰ ਵੀਰਾਂ ਦਾ ਕਿ ਤੁਸੀਂ ਮੇਰੀ ਬੇਨਤੀ ਤੇ ਅੱਜ ਇੱਥੇ ਗੰਡਾ ਖੜੀ ਨਹਿਰ ਦੇ ਉੱਤੇ ਤੁਸੀਂ ਆਏ ਤੁਹਾਨੂੰ ਆਕਾਸ਼ਿਕ ਕਿਉਂ ਦਿੱਤਾ ਇਹਦੇ ਬਾਰੇ ਮੈਂ ਤੁਹਾਨੂੰ ਦਫ਼ਤਰ ਵਿੱਚ ਕੁਝ ਗੱਲਾਂ ਦੱਸਿਆ ਸੀਗੀਆਂ ਕਿਉਂਕਿ ਕਹਿੰਦੇ ਵੀ ਪ੍ਰਤਾਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੈ ਤੁਸੀਂ ਅੱਜ ਅੱਖਾਂ ਨਾਲ ਦੇਖ ਲਿਆ ਕਿ ਜਿਹੜੀ ਸ਼ਹਿਰ ਦੇ ਵਿੱਚ ਗਰਮੀ ਕਰਕੇ ਪਾਣੀ ਦੀ ਮੰਗ ਵਧੀ ਹੋਈ ਹੈ ਔਰ ਇਧਰੋਂ ਹਰਿਆਣਾ ਔਰ ਪੰਜਾਬ ਦਾ ਜੋ ਪਾਣੀ ਦਾ ਆਪਾਂ ਜਿਹੜੀ ਡਿਸਕੂਟ ਹੈ ਉਸ ਕਰਕੇ ਨਹਿਰ ਜਿਹੜੀ ਹੈਗੀ ਕੁਝ ਡਾਊਨ ਕਰ ਦਿੱਤੀ ਗਈ ਸੀ। ਔਰ ਸ਼ਹਿਰ ਦੇ ਲੋਕ ਜਿਹੜੇ ਹੈਗੇ ਪਾਣੀ ਵਾਸਤੇ ਤੜਾਈ ਦਰਾਈ ਕਰ ਰਹੇ। ਉਸ ਸੰਬੰਧ ਦੇ ਵਿੱਚ ਅਸੀਂ ਵਾਟਰ ਸਪਲਾਈ ਸੀ ਰਿਪੋਰਟ ਦੇ ਐਜੂ ਸਾਹਿਬ ਤੇ ਜੇਏ ਸਾਹਿਬ ਨਾਲ ਲਗਾਤਾਰ ਅਸੀਂ ਗੱਲ ਕਰ ਰਹੇ ਆ ਕਿ ਪਾਣੀ ਗੰਦੇ ਪਾਣੀ ਦੀਆਂ ਸ਼ਿਕਾਇਤਾਂ ਆ ਰਹੀਆਂ ਪਾਣੀ ਇਲਾਕੇ ਨਹੀਂ ਪਹੁੰਚ ਰਿਹਾ। ਤੁਹਾਡਾ ਇਹ ਬਹਿਰਾ ਸੀਗਾ ਕਿ ਅਸੀਂ ਇੱਕ ਟਾਈਮ ਪਾਣੀ ਦੇਾਂਗੇ। ਇੱਕ ਟਾਈਮ ਵੀ ਪਾਣੀ ਸ਼ਹਿਰ ਨੂੰ ਪੂਰਾ ਪਤ ਨਹੀਂ ਹੋ ਰਿਹਾ ਵਜਾ ਕੀ ਹੈ। ਪਰੰਤੂ ਉਹਨਾਂ ਨੇ ਕੋਈ ਸਾਦੂ ਸੰਤੁਸ਼ਟੀ ਚ ਰਿਕ ਜਵਾਬ ਨਹੀਂ ਦਿੱਤਾ ਮੇਰੀ ਪਰਸੋ ਮੀਟਿੰਗ ਹੋਈ ਸੀ ਕੱਲ ਸਿਕੋ ਮੈਨੂੰ ਉਹਨਾਂ ਨੇ ਮੈਸੇਜ ਦਿੱਤਾ ਕਿ ਸਾਨੂੰ ਇੱਕ ਜੀਸੀਬੀ ਦੀ ਟਰਾਲੀ ਚਾਹੀਦੀ ਆ ਵੀ ਐਸੀ ਕੋਈ ਸਫਾਈ ਕਰਾਉਣੀ ਆ ਤਾਂ ਮੈਂ ਜਿਹੜੀ ਸਾਡੇ ਜੀ ਹੈਗੇ ਆ ਦਿਨੇਸ਼ ਕੁਮਾਰ ਜੀ ਉਹਨਾਂ ਨਾਲ ਮੈਂ ਗੱਲ ਕੀਤੀ ਰਾਤ ਮੈਂ ਉਹਨਾਂ ਨੂੰ ਮੈਸੇਜ ਭਾਇਆ ਮੈਂ ਤੁਹਾਨੂੰ ਮੈਸੇਜ ਦਿਖਾ ਦਣਾ ਮੈਂ ਉਹਨਾਂ ਨੇ ਇਹ ਕਿਹਾ ਕਿ ਬਸ ਸਵੇਰੇ 8 ਵਜੇ ਟਰਾਲੀ ਔਰ ਜਿਹੜਾ ਹੈਗਾ ਜੀਸੀਬੀ ਪਹੁੰਚ ਜੇਗੀ ਤਾਂ ਤੁਸੀਂ ਪੂਰੇ 8 ਵਜੇ ਮੈਂ ਮੌਕੇ ਤੇ ਆਉਂਗਾ ਉਥੇ ਨੇੜੇ ਦੇ ਜੇ ਤੁਸੀਂ ਆਜੋ ਤਾਂ ਜ਼ਿਆਦਾ ਵਧੀਆ ਹੈ ਇਹ ਆਪਾਂ ਦੇਖ ਸਕਦੇ ਹਾਂ ਜੀ ਇਹ ਮੈਸੇਜ ਹੈਗਾ ਉਹ ਉਹਦਾ ਰਿਪਲਾਈ ਮੈਨੂੰ ਆਇਆ ਮੈਂ ਕਿਹਾ ਜੀ ਜੇ ਤੁਸੀਂ ਆਜੋ ਤਾਂ ਅੱਛਾ ਹੋ ਗਿਆ ਆਪਾਂ ਖੜ ਗਏ ਜਿਹੜਾ ਮਤਲਬ ਕਰ ਰਹਾ ਮੇਰੀ ਮਨਸ਼ਾ ਹੈ ਸੀਗੀ ਉਹਨਾਂ ਨੇ ਓਕੇ ਸਰ ਮੈਨੂੰ ਮੈਸੇਜ ਪਾਤਾ ਪਰ ਮੈਂ ਜਦ ਉਸ ਵੇਲੇ ਤੇ ਪਹੁੰਚਿਆ ਉਹ ਤਕਰੀਬਨ 9:30 ਵਜੇ ਤੱਕ ਮੈਨੂੰ ਸੀਗਾ ਬਾਅਦੇ ਮੇਰੀ ਪਟਾਲੇ 1:30 ਸੀਗੀ ਕੋਰਟ ਵਿੱਚ ਮੈਸੇਜ ਜਾਣਾ ਸੀਗਾ 9:30 ਵਜੇ ਤੱਕ ਨਾ ਕੋਈ ਬੰਦਾ ਨਹੀਂ ਆਇਆ ਮੈਂ ਦੁਬਾਰਾ ਜੇ ਸਾਹ ਨੂੰ ਫੋਨ ਕੀਤਾ ਮੈਂ ਕਿਹਾ ਜੀ ਇੱਥੇ ਤੁਸੀਂ ਬੰਦੇ ਬੁਲਾਏ ਹੋਏ ਆ ਤੁਹਾਡਾ ਬੰਦਾ ਕੋਈ ਪਹੁੰਚਿਆ ਨਹੀਂ ਇੱਥੇ ਨਾ ਤੁਸੀਂ ਪਹੁੰਚੇ ਕਹਿੰਦੇ ਸਾਡੇ ਬੰਦੇ ਆ ਰਹੇ ਨੇ ਉਹਦੇ ਬਾਅਦ ਇੱਕ ਪਾਲਾ ਸਿੰਘ ਨਾ ਰਿਹਾ ਕਿ ਸਾਡਾ ਉਹਨਾਂ ਦਾ ਹੈਗਾ ਬਲਾਜਮ ਫਾਇਦਾ ਜਿਹੜਾ ਵਿਚਾਰਾ ਸੱਟ ਲੱਗਣ ਕਰਕੇ ਉਹਦੇ ਰਾਡ ਪਈ ਵੀ ਪੈਰ ਦੇ ਵਿੱਚ ਲੱਤ ਦੇ ਵਿੱਚ ਬੜਾ ਫਤੁਰ ਕੇ ਆ ਰਿਹਾ ਸੀਗਾ ਉਹ ਤੇ ਪਹੁੰਚਿਆ ਮੈਂ ਕਿਹਾ ਜੀ ਤੁਹਾਡੇ ਬੰਦੇ ਕਹਿੰਦੇ ਬੰਦੇ ਤਾਂ ਹੈ ਨਹੀਂ ਫਿਰ ਮੈਂ ਇਥੇ ਮੋਕਰੇ ਸਾਰੀ ਗੱਲ ਸਮਝੀ ਜੋ ਆਸ-ਪਾਸ ਲੋਕ ਦੁਕਾਨਦਾਰ ਨੇ ਉਹਨਾਂ ਨੇ ਮੈਨੂੰ ਜੋ ਉਸੇ ਚੀਜ਼ਾਂ ਦੱਸੀਆਂ ਉਹ ਦਿਖਾਈਆਂ ਤਾਂ ਮੈਨੂੰ ਬੜੀ ਇਸ ਗੱਲ ਦੀ ਚਿੰਤਾ ਹੋਈ ਕਿ ਜੇ ਉਸ ਜਿਹੜਾ ਚ ਬੱਚਾ ਜਾਂ ਬਣਿਆ ਹੋਇਆ ਇੱਥੇ ਹੋ ਤਾਂ ਬਣਿਆ ਹੋਇਆ ਜੇ ਉਹਦੀ ਪ੍ਰਾਪਰ ਸਫਾਈ ਸਮੇਂ ਸਰਕਾਰਾ ਦਿੱਤੀ ਜਾਂਦੀ ਤਾਂ ਇੱਥੋਂ ਜਿਹੜਾ ਕੂੜਾ ਜਾ ਕੇ ਲੈਨ ਵਿੱਚ ਫਸਰੇ ਉਹ ਨਾ ਫਸਦਾ ਪਲੱਸ ਪਾਣੀ ਦੀ ਸਪਲਾਈ ਬਹੁਤ ਜ਼ਿਆਦਾ ਬਿਹਤਰ ਹੋ ਸਕਦੀ ਸੀ ਨਹਿਰ ਘਟਣ ਦੇ ਬਾਵਜੂਦ ਵੀ ਪਰੰਤੂ ਇਹਨਾਂ ਅਧਿਕਾਰੀਆਂ ਨੇ ਕਿਉਂਕਿ 3 ਸਾਲ ਤੋਂ ਮੈਂ ਲੋਕਾਂ ਨੂੰ ਪੁੱਛਿਆ ਜਦੋਂ ਤੋਂ ਸਰਕਾਰ ਬਦਲੀ ਹੈ ਇਹਨਾਂ ਅਧਿਕਾਰੀਆਂ ਕਰਮਚਾਰੀਆਂ ਨੇ ਨਾ ਤਾਂ ਜਿਹੜੀ ਲਾਈਨ ਦੀ ਸਫਾਈ ਕਰਾਈ ਜਿਹੜੀ ਮੇਨ ਲਾਈਨ ਜਾ ਰਹੀ ਹੈ ਨਾ ਤੇ ਵਾਟਸਐਪ ਬਣਾ ਟ੍ਰੀਟਮੈਂਟ પ્લાન્ટ ਤੱਕ ਪਿਛੇ ਅਦੀ ਸਾਲ ਬਸਫਾਈ ਕਰਾਉਂਦੇ ਸੀ ਇਹਦੀ ਅਸੀਂ ਬੰਦੇ ਬੁਲਾ ਕੇ ਐਕਸਪਰਟ ਜਿਹੜੇ ਪੈਰਾਂ ਦੇ ਐਕਸਪਰਟ ਨੇ ਇਹਦੇ ਅੰਦਰੋਂ ਏਡੀਆਂ ਏਡੀਆਂ ਗੱਠਾਂ ਜਿਹੜੀਆਂ ਆ ਨਹੀਂ ਆ ਜੜਾਂ ਦੀਆਂ ਨਿਕਲਦੀਆਂ ਸੀਗੀਆਂ ਜਿਹੜੀਆਂ ਕਿ ਹੁਣ 3 ਸਾਲਾਂ ਤੋਂ ਉਹਨਾਂ ਨੇ ਨਹੀਂ ਕਢਾਈਆਂ ਔਰ ਉਹਦੇ ਬਾਅਦ ਇਹਨਾਂ ਨੇ ਇਹਦੇ ਖੋਦੀ ਕਰੀ ਸਫਾਈ ਕਰਾਈ ਜੇ ਉਹਦੀ ਸਫਾਈ ਹੋ ਜਿੰਦੀ ਪਾਣੀ ਸਿੱਧੇ ਦੀ ਬਹੁਤ ਰਾ ਜਾਂਦੀ ਇਸ ਤੋਂ ਇਲਾਵਾ ਵੀ ਅਸੀਂ ਇਹਨਾਂ ਨੂੰ ਦੋ ਮਸ਼ੀਨਾਂ ਦਿੱਤੀਆਂ ਵੀਆ ਛੋਟੀਆਂ ਮਸ਼ੀਨਾਂ ਨੇ ਇਹਦੇ ਕੋਲ ਲੱਗੇ ਆ ਇਹਨਾਂ ਨੂੰ ਜਿਨੇ ਫੰਡ ਸਰਕਾਰ ਵੱਲੋਂ ਪ੍ਰਵਾਨ ਕੀ ਸੁਧਾ ਹੈਗੇ ਆ ਉਹ ਫੰਡ ਅਸੀਂ ਇਹਨਾਂ ਨੂੰ ਦੇ ਰਹੇ ਆ ਉਸ ਤੋਂ ਇਲਾਵਾ ਵੀ ਜਦੋਂ ਵੀ ਇਹਨਾਂ ਨੇ ਕਦੀ ਫੰਡਾਂ ਦੀ ਮੰਗ ਕੀਤੀ ਹੈ ਨਗਰ ਕੌਂਸਲ ਵੱਲੋਂ ਮੈਂ ਅੱਗੇ ਹੋ ਕੇ ਇਹਨਾਂ ਨੂੰ ਫੰਡ ਪ੍ਰੋਵਾਈਡ ਕਰਾਏ ਇਹਨਾਂ ਦੀ ਹਰ ਕੰਮ ਵਿੱਚ ਮਤ ਦਿੱਤੀ ਹੈ ਤਾਂ ਕਿ ਸ਼ਹਿਰ ਦਾ ਵਾਟਸ ਵਾਲੀ ਉਹ ਸਿਵਰੇ ਦਾ ਜਿਹੜਾ ਮੁੱਖ ਕੰਮ ਹੈਗਾ ਜਿਹਨਾਂ ਲੋਕ ਜਲਾ ਪੀੜਿਤ ਹੋਨੇ ਆ ਵੀ ਉਹ ਹੋ ਸਕੇ ਪੂਰਾ ਸਹੀ ਹੋ ਸਕੇ ਪਰੰਤੂ ਮੈਨੂੰ ਬੜੀ ਖੇਦ ਨਾਲ ਕਹਿਣਾ ਪੈ ਰਿਹਾ ਕਿ ਜਿਹੜੇ ਐਸਜੀਓ ਹੈਗੇ ਆ ਜਿਹੜੇ ਜਿਹੀ ਹੈਗੇ ਆ ਇਹਨਾਂ ਨੇ ਜਿਹੜਾ ਹੈਗਾ ਸਿਰਫ ਬਾਹਨੇ ਬਣਾਣੇ ਲੋਕਾਂ ਨੂੰ ਲਾਰੇ ਲਾਉਣੇ ਸ਼ਿਕਾਇਤ ਕਰਤਾ ਨੂੰ ਸ਼ਿਕਾਇਤ ਕਰਨ ਦੇ ਬਾਅਦ 4.5 ਚੱਕਰ ਮਰਾਉਣ ਤੋਂ ਬਾਅਦ ਵੀ ਉਹਦੀ ਸ਼ਿਕਾਇਤ ਦੂਰ ਕਰਨੀ ਇਹਨਾਂ ਦਾ ਰਵੱਈਆ ਬਣ ਚੁੱਕਿਆ ਦਫ਼ਤਰ ਦੇ ਵਿੱਚ ਇਹਨਾਂ ਕੋਲ ਬੰਦੇ ਨਹੀਂ ਹੈ ਬੰਦੇ ਕਿੱਥੇ ਗਏ ਜੋ ਇਹਨਾਂ ਦੇ ਕਿਸੇ ਦਾ ਕੰਮ ਨਹੀਂ ਕਰਦੇ ਇਹਨਾਂ ਦੇ ਕੋਈ ਨਿੱਜੀ ਕਾਰਨ ਨੇ ਜਿਸ ਕਰਕੇ ਸਾਰਾ ਸਟਾਫ ਇਹਨਾਂ ਦੇ ਕੰਟਰੋਲ ਤੋਂ ਬਾਹਰ ਹੋ ਗਿਆ ਜੋ ਮੈਨੂੰ ਲੱਗ ਰਿਹਾ ਤਾਂ ਇਸੇ ਤਰੀਕੇ ਨਾਲ ਮੈਂ ਆਪਣਾ ਫਰਜ਼ ਸਮਝਿਆ ਕਿ ਬਤੌਰ ਨਗਰ ਕੌਂਸਲ ਦਾ ਪ੍ਰਧਾਨ ਹੋਣ ਦੇ ਜੇ ਮੈਂ ਇਹ ਗੱਲ ਮੈਂ ਤੁਹਾਡੇ ਸਾਰਿਆਂ ਦੇ ਰਾਹੀਂ ਹਲਕਾ ਵਿਧਾਇਕ ਸ਼੍ਰੀਮਤੀ ਨੀਨਾ ਮਿੱਤਲ ਜੀ ਨੂੰ ਵੀ ਦਸਰਾ ਜਹਾਂਗਾ ਕਿ ਜੇ ਮੇਰੀ ਕੋ ਗੱਲ ਗਲਤ ਹੋਵੇ ਤਾਂ ਖੁਦ ਆ ਕੇ ਮੌਕਾ ਦੇਖ ਲੈਣਾ ਵੈਸੇ ਕੱਲ ਸਵੇਰੇ ਮੈਂ ਪੋਕਲਾਈਨ ਜਿਹੜੀ ਆਈਏ ਮਸ਼ੀਨ ਹੈਗੀ ਉਹ ਮੈਂ ਮੰਗਾ ਲੀਆ ਕਿਉਂਕਿ ਮੈਂ ਇਹਨਾਂ ਤੇ ਡਿਪੈਂਡ ਨਹੀਂ ਰਹਿਣਾ ਚਾਹੁੰਦਾ ਮੇਰਾ ਜਿਹੜਾ ਇਹਨਾਂ ਤੇ ਭਰੋਸਾ ਛੱਡ ਚੁੱਕਿਆ ਕਿ ਇਹ ਲੋਕੀ ਸਾਨੂੰ ਸ਼ਹਿਰਦਾਰਾਂ ਨੂੰ ਰਿਲੀਫ ਦੇਣਗੇ ਤੁਸੀਂ ਇਹੇ ਹਿਸਾਬ ਲਾਓ ਸਾਡੇ ਕੋ ਪਾਣੀ ਹੈਗਾ ਸਾਡੀ ਥੋੜੀ ਜਿਹੀ ਲੈਕੀ ਕਰਕੇ ਉਹ ਪਾਣੀ ਜਿਹੜਾ ਹੈਗਾ ਵਾਟਰ ਟ੍ਰੀਟਮੈਂਟ ਪਲਾਂਟ ਤੱਕ ਨਹੀਂ ਪਹੁੰਚ ਪਾ ਰਿਹਾ ਪਾਈਪਾਂ ਨੂੰ ਸਪਾਈ ਕਰਾਣੀ ਚਿਹਰੀ ਸੀ ਨਹੀਂ ਕਰਾਈ ਗਈ ਪਾਈਪ ਜਿਹੜੇ ਰਸਤੇ ਲੀਕ ਹੋਏ ਬਏ ਖਦਾਨੇ ਪਾਣੀ ਉਹ ਅਸੀਂ ਹੁਣ ਅਗੇ ਜਨ ਨਵੀਂ ਪਾਈਪਲਾਈਨ ਪਾਣੀ ਜਿਹੜਾ ਨਵੀਂ ਪਾਈਪਲਾਈਨ ਪਾਣੀ ਪੈਣੀ ਇੱਕ ਦਿਨ ਵੀ ਪਾਣੀ ਕੱਢਣਾ ਔਖਾ ਐ ਐਸੇ ਲੋਕ ਗਰੀਬ ਵਿਚਾਰੇ ਅੱਗੇ ਖੜ ਜੰਨੇ ਛੋਟੇ ਛੋਟੇ ਉਹਨਾਂ ਦੇ ਬੱਚੇ ਬਿਮਾਰ ਹੋ ਰਹੇ ਗੰਦਾ ਪਾਣੀ ਪੀ ਕੇ ਉਹਨਾਂ ਨੂੰ ਪਾਣੀ ਨਹੀਂ ਮਿਲ ਰਿਹਾ ਹਾਂ ਕਰ ਮੱਚੀ ਵੀ ਟੈਂਕਰਾਂ ਨਹੀਂ ਅਸੀਂ ਸਪਲਾਈ ਕਰਦੇ ਆ ਜਦ ਸਾਨੂੰ ਕਿਤੇ ਜ਼ਿਆਦਾ ਜ਼ਰੂਰਤ ਪੈਂਦੀ ਹੈ ਟੈਂਕਰ ਕਮੇਟੀ ਭੇਜਦੇ ਆ ਅਸੀਂ ਤਾਂ ਮੈਂ ਹੈਰਾਨ ਆ ਕਿ ਇਹ ਲੋਕ ਆਪਣੀ ਜ਼ਿੰਮੇਵਾਰੀ ਕਿਉਂ ਨਹੀਂ ਨਿਭਾਰੇ ਕਿਹੜੇ ਲੈਵਲ ਤੇ ਇਹਨਾਂ ਨੂੰ ਕੋਈ ਸਪੋਰਟ ਹੈਗੀ ਐ ਇਹ ਬੇਫਿਕਰ ਹੋਏ ਹੋਏ ਆ ਪ੍ਰਧਾਨ ਜੀ ਇੱਕ ਵਾਰੀ ਪ੍ਰਧਾਨ ਜੀ ਇੱਕ ਵਾਰੀ ਮੈਡਮ ਨੇ ਅੱਜ ਤੁਹਾਡੀਆਂ ਗੱਲਾਂ ਵੀ ਸੁਣ ਕੇ ਇਹ ਲੱਗਦਾ ਕਿ ਵੀ ਅਫਸਰ ਤੁਹਾਡੀਆਂ ਵੀ ਗੱਲਾਂ ਨਹੀਂ ਸੁਣ ਰਹੇ ਤਾਂ ਫਿਰ ਕਿਆ ਮਤਲਬ ਅਫਸਰ ਹੈ ਇੱਥੇ ਤੁਹਾਡੇ ਤੋਂ ਜ਼ਿਆਦਾ ਆਹ ਵੀ ਹੋਈ ਵੀ ਹੈ ਦੇਖੋ ਮੈਂ ਚੌਧਰੀ ਸਾਹਿਬ ਤੁਸੀਂ ਸਾਰੇ بڑے ਸੂਚਨ ਪੱਤਰਕਾਰ ਖੜੇ ਹੋ ਮੇਰੇ ਕੋਲ ਸਬੂਤ ਨੇ ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਲੈਟਰ ਲਿਖੀ ਆ ਕਿ ਇਹਨਾਂ ਦਾ ਕੰਮ ਜਿਹੜਾ ਹੈਗਾ ਲਿਨ ਲੈਨ ਉਤਰ ਚੁੱਕਿਆ ਸਾਡੀ ਇੱਕ ਜੁਆਇੰਟ ਮੀਟਿੰਗ ਤੁਸੀਂ ਆਪਣੇ ਦਫ਼ਤਰ ਦੀ ਬੁਲਾਓ ਮਤਲਬ ਸਬੂਤ ਦੇ ਦਾਂਗਾ ਸਾਡੀ ਸ਼ਿਕਾਇਤਾਂ ਸੁਣੋ ਸੁਦੇ ਐਮਸੀਆਂ ਦੀਆਂ ਪ੍ਰਧਾਨ ਦੀਆਂ ਸੁਣੋ ਸਰਪੰਚ ਦੀ ਸ਼ਿਕਾਇਤਾਂ ਇਹਨਾਂ ਅਫਸਰ ਨੂੰ ਨਾਲ ਬਿਠਾਓ ਤੇ ਤੁਸੀਂ ਹਿਦਾਇਤ ਕਰੋ ਉਤੋਂ ਕੋਈ ਉਹਦਾ ਜਵਾਬ ਨਹੀਂ ਆਇਆ ਦੱਸੋ ਅਸੀਂ ਕਿਹੜਿਆਂ ਨਾਲ ਕੀ ਕਰਦੇ ਆਂ ਇਹਦੀ ਅਕਸਰ ਜਗ੍ਹਾ ਜਾਂਦੀ ਹੈ ਐਨਰਜੀ ਉਹਦੀ ਅਕਸਰ ਜਿਹੜੇ ਵਿਭਾਗ ਦੇ ਜਿਹੜੇ ਤੁਸੀਂ ਅਧਿਕਾਰੀ ਕਹ ਰਹੇ ਹੋ ਉਹਨਾਂ ਦੀ ਅਕਸਰ ਸ਼ਿਕਾਇਤਾਂ ਜਾਂਦੀਆਂ ਔਰ ਪਿਛਲੇ 8 ਸਾਲ ਤੋਂ ਲਗਾਤਾਰ ਇੱਥੇ ਨੇ ਹੋ। ਦੇਖੋ ਅਸੀਂ ਤਾਂ ਹੁਣ ਮੇਰੇ ਸਾਰੇ ਸਾਥੀ ਖੜੇ ਕੌਂਸਲਰ ਖੜੇ ਆ। ਅਸੀਂ ਸ਼ਹਿਰ ਦੇ ਹਿੱਤਾਂ ਦੇ ਪੈਰਾ ਦੇ ਰਹੇ ਆ। ਮੇਰੀ ਜਿਹੜੇ ਅੱਜ ਰੂਲਿੰਗ ਪਾਰਟੀ ਦੇ ਸਮਰਥਕ ਨੇ ਐਮਸੀ ਮੇਰੇ ਉਹਨਾਂ ਨਾਲ ਗੱਲ ਹੋਈ ਹੈ ਸਾਰੇ ਦੁਖੀ ਨੇ। ਮੈਂ ਤਾਂ ਤੁਹਾਡੇ ਰਹੀਂ ਇੱਕ ਮੰਗ ਕਰਾਂਗਾ ਐਮਐਲਏ ਸਾਹਿਬ ਨੂੰ ਕਿ ਇਹਨਸ ਨੂੰ ਐਸਓ ਸਾਹਿਬ ਨੂੰ ਬੁਲਾ ਕੇ ਜੇ ਇਹਨੂੰ ਬੁਲਾ ਕੇ ਸਮਝਾ ਲਣ ਜੇ ਇਹ ਇਨਾਂ ਦਾ ਇਹੀ ਰਵੱਈਆ ਰਹਿਣਾ ਤਾਂ ਇਨਾਂ ਦੀ ਥਾਂ ਕੋ ਹੋਰ ਜਗੇ ਬੰਦੇ ਲਿਆਣ ਨਹੀਂ ਤਾਂ ਨਹੀਂ ਤਾਂ ਦੇਖੋ ਅਸੀਂ ਨਗਰ ਕੌਂਸਲ ਦੇ ਵਿੱਚ ਅਸੀਂ ਮਤਾ ਬਾਗੇ ਜਿਹੜਾਗਾ ਅਸੀਂ ਇਨਾਂ ਦੇ ਉੱਚ ਅਧਿਕਾਰੀਆਂ ਨੂੰ ਡਾਇਰੈਕਟਰ ਸੈਕਟਰ ਸਾਹਿਬ ਨੂੰ ਭੇਜਾਂਗੇ ਕਿ ਇਹਨਾਂ ਨੂੰ ਇੱਥੋਂ ਚੇਂਜ ਕੀਤਾ ਜਾਵੇ ਜਾਂ ਇਹਨਾਂ ਨੂੰ ਪਾਵਨ ਕੀਤਾ ਜਾਵੇ ਕਿ ਆਪਣੀ ਡਿਊਟੀ ਸਹੀ ਤਰੀਕੇ ਨਾਲ ਪਾਉਣ ਪੁਲਿਸ ਨੇ ਸ਼ੱਕੀ ਲੋਕਾਂ ਦੇ ਬੈਗ ਆਦਿ ਖੁਲਵਾ ਕੇ ਲਈ পুড় তর তি